ਅਕਸਰ ਜਦੋਂ ਅਸੀਂ ਟੌਪਰਸ ਨੂੰ ਸੁਣਦੇ ਹਾਂ ਜਾਂ ਐਜ਼ ਅ ਟੀਚਰ ਅਸੀਂ ਵੀ ਕਦੇ ਟੌਪਰਸ ਨਾਲ ਗੱਲਬਾਤ ਕਰਦੇ ਹਾਂ, ਤੇ ਸਾਨੂੰ ਇੱਕ ਗੱਲ ਬਹੁਤ ਜਿਹੜਾ ਹੈਗਾ ਉਹ ਫੋਰਸ ਦੇ ਕੇ ਕਹਿੰਦੇ ਨੇ ਕਿ ਸਰ, ਟੈਸਟ ਸੀਰੀਜ਼ ਬਹੁਤ ਜ਼ਰੂਰੀ ਹੈ ਜੀ। ਤੁਸੀਂ ਵੀ ਸੁਣਿਆ ਹੋਊਗਾ, ਟੌਪਰ ਹਮੇਸ਼ਾ ਕਹਿੰਦੇ ਕਿ ਜਦੋਂ ਪ੍ਰੀਲਿਮ ਦੀ ਐਗਜ਼ਾਮ ਡੇਟ ਆ ਜਾਂਦੀ ਹੈ, ਉਦੋਂ ਬਾਅਦ ਟੈਸਟ ਸੀਰੀਜ਼ ਬਹੁਤ ਇੰਪੋਰਟੈਂਟ ਹੋ ਜਾਂਦੀ ਹੈ। ਸੋ ਟੈਸਟ ਸੀਰੀਜ਼ ਜ਼ਰੂਰੀ ਕਿਉਂ ਹੁੰਦੀ ਹੈ ਤੇ ਬੈਸਟ ਟੈਸਟ ਸੀਰੀਜ਼ ਕਿਹੜੀ ਹੈ, ਉਹਦੇ ਬਾਰੇ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਚਰਚਾ ਜ਼ਰੂਰ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab PCS Adda247 ਦੇ YouTube channel ਦੇ ਉੱਤੇ। ਸੋ ਐਗਜ਼ਾਮ ਡੇਟ Punjab PCS ਦੀ ਆ ਚੁੱਕੀ ਹੈ 26 ਅਕਤੂਬਰ। ਸਾਡੇ ਕੋਲ ਬਹੁਤ ਸੋਹਣਾ ਸਮਾਂ ਆ, ਮਤਲਬ ਬਹੁਤ ਘੱਟ ਚਾਂਸ ਹੁੰਦੇ ਨੇ ਕਿ ਇੰਨਾ ਸਮਾਂ ਪਹਿਲਾਂ ਐਗਜ਼ਾਮ ਡੇਟ ਦੱਸ ਦਿੱਤੀ ਜਾਵੇ। UPSC ਦੀ ਚਲੋ ਪ੍ਰੀ ਪਲਾਨਡ ਹੀ ਹੁੰਦਾ ਸਾਰਾ ਕੁਝ। ਜੇ ਆਪਾਂ PCS ਦੀ ਗੱਲ ਕਰ ਲਈਏ ਤਾਂ ਬਹੁਤ ਵਧੀਆ ਸਾਨੂੰ ਟਾਈਮ ਪਹਿਲਾਂ ਦੱਸ ਦਿੱਤਾ ਗਿਆ ਕਿ ਐਗਜ਼ਾਮ ਤੁਹਾਡਾ ਅੱਜ ਤੋਂ ਲਗਭਗ 80 ਦਿਨ ਬਾਅਦ ਹੈਗਾ ਆ। ਸੋ ਹੁਣ ਸਾਡੀ ਜ਼ਿੰਮੇਵਾਰੀ ਹੈ ਕਿ ਕਿਸ ਤਰੀਕੇ ਨਾਲ ਆਪਾਂ ਇਸ ਆਪਣੀ ਤਿਆਰੀ ਨੂੰ ਹੋਰ ਵਧੀਆ ਅੱਗੇ ਲੈ ਕੇ ਚੱਲਦੇ ਹਾਂ ਤਾਂ ਕਿ ਸਾਡੀ ਸਿਲੈਕਸ਼ਨ ਹੋ ਸਕੇ। ਸੋ ਉਹਦੇ ਵਿੱਚ ਜਿਹੜਾ ਹੈਗਾ ਟੈਸਟ ਸੀਰੀਜ਼ ਇੱਕ ਇੰਪੋਰਟੈਂਟ ਰੋਲ ਪਲੇ ਕਰਦੀ ਹੈ। ਟੈਸਟ ਸੀਰੀਜ਼ ਦੀ ਦੇਖੀਏ ਤਾਂ ਰਿਸਪੌਂਸਿਬਿਲਟੀ ਕਿੱਥੇ ਹੁੰਦੀ ਹੈ? ਟੈਸਟ ਸੀਰੀਜ਼ ਦੀ ਇੰਪੋਰਟੈਂਸ ਦੀ ਗੱਲ ਕਰ ਲਈਏ ਤਾਂ ਤੁਹਾਡੀ ਜੋ ਐਕੂਰੇਸੀ ਹੈ ਉਹ ਤਾਂ ਮੇਨਟੇਨ ਹੁੰਦੀ ਹੁੰਦੀ ਹੈ, ਪਲੱਸ ਟਾਈਮ ਮੈਨੇਜਮੈਂਟ ਬਹੁਤ ਜ਼ਰੂਰੀ ਹੈ ਵਿਦ ਟੈਸਟ ਸੀਰੀਜ਼। ਇਹਦੇ ਨਾਲ ਨਾਲ ਤੁਸੀਂ ਉਸ ਟੈਸਟ ਸੀਰੀਜ਼ ਨੂੰ ਐਨਾਲਿਸਿਸ ਕਰਦੇ ਹੋ ਤੇ ਜਿੱਥੋਂ ਤੁਹਾਨੂੰ ਪਤਾ ਲੱਗਦਾ ਕਿ ਠੀਕ ਆ, ਮੈਂ ਜਿਹੜਾ ਹੈਗਾ ਉਹ ਟੌਪਿਕ ਕਿਹੜੇ ਵੀਕ ਨੇ, ਮੈਂ ਉਹਨਾਂ ਉੱਤੇ ਕੰਮ ਕਰਨਾ ਹੈ, ਕਿਹੜੇ ਮੇਰੇ ਟੌਪਿਕ ਸਟਰੋਂਗ ਨੇ, ਜਿੱਥੇ ਮੈਂ ਘੱਟ ਕੰਮ ਕਰਕੇ ਵੀ ਜਿਹੜਾ ਹੈਗਾ ਆਪਣੀ ਤਿਆਰੀ ਨੂੰ ਕੰਟੀਨਿਊ ਕਰ ਸਕਦਾ ਜਾਂ ਕਰ ਸਕਦੀ ਹਾਂ। ਤੇ ਤੀਜੇ ਨੰਬਰ ਤੇ ਟੈਸਟ ਸੀਰੀਜ਼ ਤੋਂ ਇਹ ਵੀ ਪਤਾ ਲੱਗ ਜਾਂਦਾ ਕਿ ਜਿਹੜੇ ਬਾਕੀ ਬੱਚੇ ਤਿਆਰੀ ਕਰਦੇ ਆ, ਉਹਨਾਂ ਦੇ ਵਿੱਚ ਮੇਰਾ ਲੈਵਲ ਕਿੰਨਾ ਹੈਗਾ। ਮੈਂ ਅਕਸਰ ਕਹਿੰਦਾ ਹੁੰਦਾ, ਹੋ ਸਕਦਾ ਤੁਸੀਂ ਇੱਕ ਟੈਸਟ ਲਾਇਆ, ਤੁਹਾਡੇ 100 ਦੇ ਵਿੱਚੋਂ, ਸੌਰੀ, 200 ਦੇ ਵਿੱਚੋਂ 100 ਨੰਬਰ ਆ ਗਏ, ਤੁਸੀਂ ਨਾਰਾਜ਼ ਹੋਵੋ ਕਿ ਬੜੇ ਘੱਟ ਨੰਬਰ ਆਏ, ਬਟ ਹੋ ਸਕਦਾ ਉਹ ਟੈਸਟ ਕਾਫੀ ਔਖਾ ਹੋਵੇ, ਤੁਹਾਡੇ ਵਰਗੇ 1000 ਬੱਚਿਆਂ ਨੇ ਹੋਰ ਟੈਸਟ ਦਿੱਤਾ ਹੋਵੇ, ਤੁਹਾਡਾ ਉਹਨਾਂ ਵਿੱਚੋਂ ਟੌਪ 10 ਦੇ ਵਿੱਚ ਰੈਂਕ ਹੋਵੇ, ਫਿਰ ਤੁਹਾਡੇ ਲਈ ਖੁਸ਼ੀ ਵਾਲੀ ਗੱਲ ਹੈ ਵੀ ਠੀਕ ਆ, ਤੁਹਾਡੇ ਨੰਬਰ ਠੀਕ ਆਏ ਆ। ਹੋ ਸਕਦਾ ਤੁਹਾਡੇ 200 ਦੇ ਵਿੱਚੋਂ 120 ਨੰਬਰ ਆ ਗਏ, ਤੁਸੀਂ ਖੁਸ਼ ਹੋ ਜਾਵੋ ਕਿ ਬਾਈ ਸਿਰਾ ਲੱਗ ਗਿਆ। ਬਟ ਜੇ ਤੁਸੀਂ 1000 ਬੱਚਿਆਂ ਨੂੰ ਆਬਜ਼ਰਵ ਕਰੋ, ਤੁਹਾਨੂੰ ਪਤਾ ਲੱਗੇ ਤੁਹਾਡਾ ਤਾਂ ਰੈਂਕ ਹੀ 500 ਆਇਆ, ਤੁਹਾਡੇ ਤੋਂ ਬੱਚੇ ਆਲਰੇਡੀ 4-500 ਬਹੁਤ ਹੁਸ਼ਿਆਰ ਪਏ ਨੇ, ਟੈਸਟ ਸੌਖਾ ਹੋ ਸਕਦਾ। ਸੋ ਜਾਣੀ ਕਿ ਜਦੋਂ ਟੈਸਟ ਲਾਉਣਾ ਆ, ਕਦੇ ਵੀ ਹਨੇਰੇ 'ਚ ਬੈਠ ਕੇ ਨਹੀਂ ਲਾਉਣਾ, ਕਿਉਂਕਿ ਟੈਸਟ ਹਮੇਸ਼ਾ ਤੁਹਾਡੀ ਕੈਪੇਬਿਲਿਟੀ ਨੂੰ ਚੈੱਕ ਕਰਦਾ ਆ, ਤੁਹਾਡੀ ਤਿਆਰੀ ਨੂੰ ਚੈੱਕ ਕਰਦਾ ਹੈ ਤੇ ਤੁਹਾਡੀ ਟਾਈਮ ਮੈਨੇਜਮੈਂਟ ਨੂੰ ਚੈੱਕ ਕਰਦਾ। ਸੋ ਇਹ ਸੋਚ ਜਿਹੜੇ ਬੱਚੇ ਕੋਲ ਹੈਗੀ ਹੈ, ਉਹ ਹਮੇਸ਼ਾ ਉਸ ਤਰੀਕੇ ਨਾਲ ਟੈਸਟ ਸੀਰੀਜ਼ ਜ਼ਰੂਰ ਅਟੈਂਪਟ ਕਰੂਗਾ। ਸੋ ਜੇ ਮੈਂ ਆਪਦੀ ਟੈਸਟ ਸੀਰੀਜ਼ ਦੀ ਗੱਲ ਕਰਾਂ, ਜਿਹੜੀ ਸਾਡੀ ਟੈਸਟ ਸੀਰੀਜ਼ ਆ ਉਹ ਆਨਲਾਈਨ ਟੈਸਟ ਸੀਰੀਜ਼ ਹੈ। ਟੈਸਟ ਸੀਰੀਜ਼ ਦੀ ਲੋੜ ਕਿਉਂ? I hope ਤੁਸੀਂ ਸਮਝ ਗਏ ਹੋਵੋਗੇ ਕਿ ਬਹੁਤ ਜ਼ਰੂਰੀ ਹੈ। ਜਿਹੜੇ ਮੈਂ ਤਿੰਨ ਚਾਰ ਪੁਆਇੰਟ ਦੱਸੇ, ਉਹ ਟੈਸਟ ਸੀਰੀਜ਼ ਦੀ ਇੰਪੋਰਟੈਂਸ ਨੂੰ ਹੀ ਸ਼ੋਅ ਕਰਦੇ ਨੇ। ਉਸ ਤੋਂ ਬਾਅਦ ਜੇ ਦੇਖਿਆ ਜਾਵੇ ਆਪਣੇ ਵਾਲੀ ਟੈਸਟ ਸੀਰੀਜ਼ ਦੇ ਵਿੱਚ ਖਾਸ ਕੀ ਹੈ, ਸੋ ਟੈਸਟ ਸੀਰੀਜ਼ ਜਿਹੜੀ ਹੈਗੀ ਆਪਣੇ ਕੋਲੇ, ਉਹਦੇ ਵਿੱਚ ਦੋ ਜਿਹੜੇ ਐਗਜ਼ਾਮ ਨੇ ਪ੍ਰੀ ਦੇ, GS1 ਤੇ GS2, ਦੋਨਾਂ ਦੇ ਟੈਸਟ ਮਿਲਦੇ ਨੇ। ਸੋ GS1 ਦੇ ਸਾਡੇ ਕੋਲੇ 30 ਟੈਸਟ ਨੇ, ਇਹ ਪ੍ਰੋਪਰ 100-100 ਕੁਐਸਚਨਸ ਦੇ ਨੇ, ਇੱਕ ਕੁਐਸਚਨ 2 ਨੰਬਰ ਦਾ ਹੈ, ਯਾਨੀ ਕਿ 2-200 ਨੰਬਰ ਦੇ ਇਹ ਪੇਪਰ ਹੈਗੇ ਨੇ, ਜਿਨ੍ਹਾਂ ਵਿੱਚੋਂ 30 ਵਿੱਚੋਂ ਜਿਹੜੇ 20 ਨੇ ਉਹ ਸਾਰੇ ਸਬਜੈਕਟ ਵਾਈਜ਼ ਨੇ। ਮਤਲਬ ਐ ਲਾ ਲਓ ਵੀ ਪੋਲਿਟੀ ਦੇ ਤਿੰਨ ਟੈਸਟ ਹੋ ਗਏ, ਹਿਸਟਰੀ ਦੇ ਤਿੰਨ ਟੈਸਟ ਹੋ ਗਏ, ਸੋ ਜਿਹਨੂੰ ਅਸੀਂ ਕਹਿੰਦੇ ਨੇ ਸੈਕਸ਼ਨਲ ਟੈਸਟ।
ਵੀ ਤੁਸੀਂ ਆਪਦੇ ਸਬਜੈਕਟ ਸਟਰੋਂਗ ਕਰਨੇ ਆ, ਤੁਸੀਂ ਚੈੱਕ ਕਰਨਾ ਚਾਹੁੰਦੇ ਹੋ ਕਿ ਤੁਹਾਡੇ ਸਬਜੈਕਟ ਕਿੰਨੇ ਕੁ ਸਟਰੋਂਗ ਆ, ਕੋਰ ਸਬਜੈਕਟ ਕਿੰਨੇ ਕੁ ਵਧੀਆ ਹੈਗੇ ਆ, ਜੇ ਤੁਸੀਂ ਪੜ੍ਹੇ ਆ, ਥਿਊਰੀ ਪੜ੍ਹੀ, ਉਹਦੇ ਵਿੱਚੋਂ ਤੁਹਾਡੇ ਨੰਬਰ ਕਿੰਨੇ ਕੁ ਬਣਦੇ ਆ ਤੇ ਉਹਨਾਂ ਸਬਜੈਕਟਸ ਦੇ ਵਿੱਚੋਂ ਕਿਹੜੇ ਟੌਪਿਕ ਵੀਕ ਨੇ, ਉਹਨਾਂ ਉੱਤੇ ਕਿੰਨਾ ਕੁ ਕੰਮ ਕਰਨ ਦੀ ਲੋੜ ਹੈ। ਸੋ ਕਿਤੇ ਨਾ ਕਿਤੇ ਤੁਹਾਨੂੰ ਜੱਜ ਕਰਨ ਦੇ ਲਈ, ਇਹ ਤੁਹਾਡੀ ਤਿਆਰੀ ਨੂੰ ਜੱਜ ਕਰਨ ਦੇ ਲਈ ਟੈਸਟ ਬਹੁਤ ਜ਼ਰੂਰੀ ਹੁੰਦੇ ਨੇ ਤੇ ਪਲੱਸ ਬਾਕੀ ਬੱਚਿਆਂ ਦੇ ਵਿੱਚ ਤੁਹਾਡਾ ਇਹ ਸਬਜੈਕਟ ਕਿੰਨਾ ਕੁ ਸਟਰੋਂਗ ਹੈ, ਇਹ ਜੱਜ ਕਰਨ ਦੇ ਲਈ। ਫੋਰ ਐਗਜ਼ਾਮਪਲ, ਪੋਲਿਟੀ ਦਾ ਟੈਸਟ, ਉਹੀ ਗੱਲ, 1000 ਬੰਦਿਆਂ ਨੇ ਦਿੱਤਾ, ਤੁਹਾਡੀ ਪੋਲਿਟੀ ਕਿੰਨੀ ਕੁ ਸਟਰੋਂਗ ਆ ਤੇ ਬਾਕੀ ਬੱਚਿਆਂ ਦੀ ਪੋਲਿਟੀ ਕਿੰਨੀ ਸਟਰੋਂਗ ਆ, ਚੈੱਕ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਕੰਪੀਟੀਸ਼ਨ ਤੁਹਾਡਾ ਬਾਕੀ ਬੱਚਿਆਂ ਦੇ ਨਾਲ ਹੀ ਹੈ। ਤੇ ਜਿਹੜੇ ਬਾਕੀ ਦੇ 10 ਪੇਪਰ ਨੇ, ਉਹ ਸਾਡੇ ਕੋਲੇ ਫੁੱਲ ਲੈਂਥ ਟੈਸਟ ਹੁੰਦੇ ਨੇ, ਜਿਹਦੇ ਵਿੱਚ ਆਪਣੇ ਕੋਲੇ ਮਤਲਬ ਪੇਪਰ ਵਾਂਗੂ ਪੂਰਾ ਪੇਪਰ ਹੋਊਗਾ। ਸੋ ਤੁਸੀਂ ਉਹ 10 ਪੇਪਰ ਲਾਉਣੇ ਨੇ। ਉਹ ਜਦੋਂ 10 ਪੇਪਰ ਲਾਵਾਂਗੇ, ਬਾਕੀ ਬੱਚੇ ਲਾਉਣਗੇ, ਤੁਹਾਨੂੰ ਪਤਾ ਲੱਗੂਗਾ ਤੁਹਾਡੀ ਤਿਆਰੀ, ਤੁਹਾਡਾ ਓਵਰਆਲ ਐਗਜ਼ਾਮ 2 ਘੰਟੇ ਵਿੱਚ ਹੋ ਰਿਹਾ ਆ ਜਾਂ ਤੁਸੀਂ ਹੁੰਦਾ ਨਾ ਪ੍ਰੈਸ਼ਰ ਦੇ ਮਾਈਂਡ ਦੇ ਉੱਤੇ ਪ੍ਰੈਸ਼ਰ ਹੁੰਦਾ ਵੀ ਅਸੀਂ ਪਹਿਲਾਂ ਕਿਹੜੀ ਚੀਜ਼ ਸਟਾਰਟ ਕਰਨੀ ਹੈ, ਪਹਿਲਾਂ ਕਿਹੜਾ ਸਬਜੈਕਟ ਨੂੰ ਸਟਾਰਟ ਕਰਨਾ। ਸੋ ਇਸ ਤਰੀਕੇ ਨਾਲ ਇਹ ਥੋੜਾ ਜਿਹਾ ਟੈਸਟ ਪ੍ਰੋਪਰ ਪੇਪਰ ਟਾਈਪ ਹੀ ਹੁੰਦਾ ਆ। ਸੋ ਉਸ ਲੈਵਲ ਦਾ ਹੁੰਦਾ ਤਾਂ ਕਿ ਤੁਸੀਂ ਆਪਣੇ ਨੰਬਰ ਚੈੱਕ ਕਰ ਸਕੋ ਬਾਕੀ ਸਟੂਡੈਂਟ ਦੇ ਮੁਕਾਬਲੇ। ਸੋ ਇਹ ਖਾਸ ਹੋ ਗਿਆ ਸਾਡੇ ਕੋਲ ਵੀ 30 ਟੈਸਟ ਨੇ, ਉਹਨਾਂ ਵਿੱਚੋਂ 20 ਸੈਕਸ਼ਨਲ ਨੇ ਤੇ 10 ਸਾਡੇ ਕੋਲ ਫੁੱਲ ਲੈਂਥ ਟੈਸਟ ਨੇ, ਯਾਨੀ ਕਿ 3000 ਕੁਐਸਚਨ ਜਿਹੜੇ ਤੁਹਾਨੂੰ ਇੱਥੇ ਉਹ ਮਿਲ ਜਾਣਗੇ ਜੀ। ਸੋ ਇਹ 3000 ਜਿਹੜੇ ਕੁਐਸਚਨ ਹੈਗੇ ਆ, ਇਹ ਡਿਟੇਲ ਵੀ ਇਹਨਾਂ ਦੀ ਨਾਲ ਹੈ। ਸੋ ਐਂ ਲਾ ਲਓ, ਹੋ ਸਕਦਾ ਜਦੋਂ ਡਿਟੇਲ ਆਪਾਂ ਪੜ੍ਹਦੇ ਹਾਂ ਤਾਂ ਇੱਕ ਕੁਐਸਚਨ 2 ਤੋਂ 3 MCQs ਦੀ ਨੌਲੇਜ ਸਾਨੂੰ ਦੇ ਕੇ ਜਾਂਦਾ। ਸੋ ਐਂ ਲਾ ਲਓ ਵੀ ਇਹ 3000 ਨਹੀਂ, ਲਗਭਗ 6000 MCQs ਹੈਗੇ ਨੇ ਵਿਦ ਡਿਟੇਲ ਡਿਸਕਸ਼ਨ, ਜਿਹਦੇ ਆਪਾਂ ਗੱਲ ਕਰ ਲਈਏ। ਉਦੋਂ ਬਾਅਦ ਸਾਡੇ ਕੋਲੇ ਇੱਕ ਇਹਨਾਂ ਦੀ ਹੋਰ ਖਾਸ ਗੱਲ ਕੀ ਹੈ ਕਿ ਆਨਲਾਈਨ ਟੈਸਟ ਨੇ। ਜਦੋਂ ਤੁਸੀਂ ਟੈਸਟ ਲਾਓਗੇ, ਤੁਹਾਨੂੰ ਇਹ ਵੀ ਪਤਾ ਲੱਗੂਗਾ ਵੀ ਤੁਹਾਡਾ ਬਾਕੀ ਬੱਚਿਆਂ ਦੇ ਮੁਕਾਬਲੇ ਰੈਂਕ ਕੀ ਆ ਰਿਹਾ ਹੈ। ਸੋ ਜਿਹਦੇ ਨਾਲ ਤੁਹਾਨੂੰ ਆਪਣੀ ਤਿਆਰੀ ਉੱਤੇ ਵਿਸ਼ਵਾਸ ਹੋਊਗਾ, ਤੁਹਾਨੂੰ ਆਪਣੇ ਉੱਤੇ ਵਿਸ਼ਵਾਸ ਹੋਊਗਾ ਕਿ ਹਾਂ, ਮੇਰੀ ਤਿਆਰੀ ਠੀਕ ਚੱਲ ਰਹੀ ਹੈ, ਮੈਂ ਹੋਰ ਮਿਹਨਤ ਕਰਨੀ ਹੈ, ਮੇਰਾ ਕਿਹੜਾ ਸਬਜੈਕਟ ਵੀਕ ਹੈ। ਸੋ ਸਾਰੀਆਂ ਚੀਜ਼ਾਂ ਦੇ ਵਿੱਚ ਹੁੰਦੀਆਂ ਨੇ। ਇਹਦੇ ਨਾਲ ਨਾਲ ਹੀ ਐਨਾਲਿਸਿਸ ਕੀਤਾ ਜਾਂਦਾ ਟੀਚਰਸ ਦੇ ਦੁਆਰਾ ਵੀ, ਤੁਹਾਨੂੰ ਪ੍ਰੋਪਰ ਮੈਂਟਰਸ਼ਿਪ ਪ੍ਰੋਵਾਈਡ ਕੀਤੀ ਜਾਂਦੀ ਹੈ ਵੀ ਬਈ ਕੀ ਤੁਸੀਂ ਆਪਣੇ ਨੰਬਰ ਹੋਰ ਕਿਵੇਂ ਇਨਕਰੀਜ਼ ਕਰ ਸਕਦੇ ਹੋ, ਉਹ ਵੀ ਤੁਹਾਨੂੰ ਮੈਂਟਰਸ਼ਿਪ ਇਸ ਟੈਸਟ ਸੀਰੀਜ਼ ਦੇ ਵਿੱਚ ਪ੍ਰੋਵਾਈਡ ਕੀਤੀ ਜਾਂਦੀ ਹੈ। ਉਦੋਂ ਬਾਅਦ ਸੀ ਸੈਟ ਦੀ ਗੱਲ ਕਰ ਲਈਏ ਤਾਂ ਸੀ ਸੈਟ ਦੇ ਸਾਡੇ ਕੋਲੇ 20 ਟੈਸਟ ਨੇ। ਸੋ ਇਹਨਾਂ 20 ਦੇ ਵਿੱਚ ਜੋ ਸਾਡੇ ਕੋਲੇ ਜਿਹੜੇ ਹੈਗੇ ਉਹ ਸੀ ਸੈਟ ਬਹੁਤ ਇੰਪੋਰਟੈਂਟ ਹੈ। ਅਸੀਂ UPSC ਵਿੱਚ ਅਕਸਰ ਦੇਖਦੇ ਹਾਂ ਕਿ ਬੱਚਿਆਂ ਦਾ ਸੀ ਸੈਟ ਰਹਿ ਜਾਂਦਾ ਆ। ਅਸੀਂ ਨਹੀਂ ਚਾਹੁੰਦੇ ਕਿ Punjab PCS ਦੇ ਵਿੱਚ ਕੁਛ ਇਦਾਂ ਦਾ ਹੋਵੇ। ਹਾਲਾਂਕਿ 40% ਹੈ, ਕੁਆਲੀਫਾਈਂਗ ਪੇਪਰ ਹੈ, ਬਟ UPSC ਦਾ 33% ਤੇ ਕੁਆਲੀਫਾਈਂਗ ਹੁੰਦਾ, ਸੋ ਉਹ ਫਸ ਜਾਂਦਾ ਆ। ਨੋ ਡਾਊਟ ਇੱਥੇ ਪੰਜਾਬੀ ਹੈ ਨਾਲ, ਬਟ ਅਸੀਂ ਇਹਨੂੰ ਲਾਈਟਲੀ ਨਹੀਂ ਲੈ ਸਕਦੇ, ਕਿਉਂਕਿ ਜੇ ਇੱਥੇ ਸਾਡੀ ਗਲਤੀ ਹੋ ਗਈ ਨਾ ਤੇ ਸਾਡੀ ਇਹ ਸਾਰੀ ਮਿਹਨਤ ਬੇਕਾਰ ਹੋ ਜਾਣੀ। ਸੋ ਹਮੇਸ਼ਾ ਤੋਂ ਅਸੀਂ ਕਿਸੇ ਵੀ ਸਬਜੈਕਟ ਨੂੰ ਜਿਹੜਾ ਹੈਗਾ ਉਹ ਸੌਖਾ ਨਹੀਂ ਮੰਨਦੇ ਹੁੰਦੇ ਜਾਂ ਕਹਿ ਲਓ ਘੱਟ ਇੰਪੋਰਟੈਂਸ ਬਿਲਕੁਲ ਵੀ ਨਹੀਂ ਦਿੰਦੇ। ਹਰ ਇੱਕ ਸਬਜੈਕਟ ਦੀ ਜੋ ਪੇਪਰ ਚ ਆਉਣ ਵਾਲਾ ਹੈ, ਉਹਦੀ ਰਿਸਪੈਕਟ ਬਹੁਤ ਜ਼ਰੂਰੀ ਹੈ। ਸੋ ਜੇ PPSC ਨੇ ਇਸ ਵਾਰ ਇਹਨੂੰ ਕੁਆਲੀਫਾਈ ਕੀਤਾ ਹੈ, 40% ਤੇ ਤੁਹਾਡੇ ਨੰਬਰ ਜਿਹੜੇ ਉਹ ਕੁਆਲੀਫਾਈ ਹੋ ਜਾਊਗਾ, ਤੇ ਥੋੜਾ ਜਿਹਾ ਸੋਚਣ ਦੀ ਲੋੜ ਹੈ ਕਿ ਇੰਨਾ ਈਜ਼ੀ ਵੀ ਨਹੀਂ ਹੋਊਗਾ। ਸੋ ਇਹਦੇ ਲਈ ਇੱਕ ਵੱਖਰਾ ਪਲਾਨ ਬਣਾਉਣਾ, ਇੱਕ ਵੱਖਰੀ ਸਟ੍ਰੈਟਜੀ ਬਣਾਉਣੀ, ਸੋ that ਕਿ ਅਸੀਂ ਇਹਨੂੰ ਵੀ ਕੁਆਲੀਫਾਈ ਕਰ ਪਾਈਏ। ਸੋ ਇਹਦੇ ਲਈ 20 ਟੈਸਟ ਦਿੱਤੇ ਗਏ ਨੇ, ਜਿਹਦੇ ਵਿੱਚੋਂ ਤੁਸੀਂ ਆਪਣੀ ਤਿਆਰੀ ਨੂੰ ਚੈੱਕ ਕਰ ਸਕਦੇ ਹੋ ਵੀ ਤੁਹਾਡੀ ਸੀ ਸੈਟ ਦੀ ਕਿੰਨੀ ਕੁ ਤਿਆਰੀ ਹੈ।
ਜੇ ਮੈਂ ਟੈਸਟ ਸੀਰੀਜ਼ ਦੀ ਗੱਲ ਕਰਾਂ, ਹੁਣ ਸਾਡੇ ਕੋਲੇ ਅੱਜ ਜਦੋਂ ਮੈਂ ਵੀਡੀਓ ਬਣਾ ਰਿਹਾ ਹਾਂ ਉਸ ਸਮੇਂ ਤੱਕ GS ਦੇ ਕਾਫੀ ਸਾਰੇ ਟੈਸਟ ਅਪਲੋਡ ਹੋ ਚੁੱਕੇ ਨੇ, CSET ਦੇ ਅਸੀਂ ਕਰ ਰਹੇ ਹਾਂ। ਸੋ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਤੁਹਾਨੂੰ CSET ਦੇ ਵੀ ਟੈਸਟ ਜਿਹੜੇ ਉਹ ਦੇਖਣ ਨੂੰ ਮਿਲ ਜਾਣਗੇ, ਲਗਭਗ 10 ਤੋਂ 15 ਦਿਨਾਂ ਦੇ ਵਿੱਚ ਵਿੱਚ। ਸੋ ਜਾਣੀ ਪਹਿਲਾਂ ਆਪਾਂ ਜਾਂ ਕਹਿ ਲਈਏ CSET ਤੇ ਫੋਕਸ ਅਸੀਂ ਸ਼ਾਇਦ ਐਗਜ਼ਾਮ ਤੋਂ 2 ਮਹੀਨੇ ਪਹਿਲਾਂ ਵੀ ਕਰ ਸਕਦੇ ਹਾਂ, ਹਜੇ ਸਾਡਾ ਫੋਕਸ ਜਿਹੜਾ ਹੈਗਾ ਉਹ GS ਦੇ ਉੱਤੇ ਹੋਣਾ ਚਾਹੀਦਾ ਹੈ। ਸੋ ਇਹ ਟੈਸਟ ਸੀਰੀਜ਼ ਦੇ ਵਿੱਚ ਆਪਣੀ ਦੇ ਵਿੱਚ ਖਾਸ ਹੈ ਤੇ ਇਹ ਵੀ ਫੁੱਲ ਲੈਂਥ ਟੈਸਟ ਹੋਣਗੇ, ਯਾਨੀ ਕਿ 80 ਕੁਐਸਚਨ ਹੋਣਗੇ ਸੇਮ ਇਹਦੇ ਵਿੱਚ ਤੇ 20 ਪੇਪਰ ਹੋਣਗੇ। ਸੋ 8 ਦੂਣੀ 16, ਲਗਭਗ 1600 ਕੁਐਸਚਨ ਅਸੀਂ ਇੱਥੇ ਜਿਹੜੇ ਹੈਗੇ ਉਹ ਪ੍ਰੈਕਟਿਸ ਦੇ ਵਜੋਂ ਕਰਾਂਗੇ CSET ਦੇ। ਖਾਸੀਅਤ ਇਹ ਆ ਵੀ ਇਹਦੇ ਵਿੱਚ ਤੁਹਾਨੂੰ ਮੈਂਟਰਸ਼ਿਪ ਵੀ ਮਿਲ ਜਾਂਦੀ ਹੈ। ਇਸ ਟੈਸਟ ਸੀਰੀਜ਼ ਦੇ ਵਿੱਚ ਤੁਹਾਨੂੰ ਆਨਲਾਈਨ ਰੈਂਕਿੰਗ ਪਤਾ ਲੱਗ ਜਾਂਦੀ ਹੈ। ਤੇ ਇੱਕ ਹੋਰ ਇੰਪੋਰਟੈਂਟ ਕੀ ਹੈ ਵੀ CSET ਨੂੰ ਬਿਲਕੁਲ ਵੀ ਇਗਨੋਰ ਨਹੀਂ ਕੀਤਾ ਗਿਆ ਹੈ, CSET ਨੂੰ ਵੀ ਬਹੁਤ ਰਿਸਪੈਕਟਡ ਜਿਹੜੇ ਹੈਗੇ ਉਹ ਨੰਬਰ ਆਫ ਟੈਸਟ ਦਿੱਤੇ ਗਏ ਨੇ। ਸੋ ਇਹ ਟੈਸਟ ਸੀਰੀਜ਼ ਨੂੰ ਜੁਆਇਨ ਕਰਨ ਦੇ ਲਈ ਜਿਹੜਾ ਹੈਗਾ ਤੁਸੀਂ ਫੋਨ ਕਰ ਸਕਦੇ ਹੋ। ਤੇ ਜੇ ਮੈਂ ਇਹਦੀ ਫੀਸ ਦੀ ਗੱਲ ਕਰ ਲਾਂ, ਜਿਹੜੀ ਤਾਂ ਹੈਗੀ ਵਿਦ ਮੈਂਟਰਸ਼ਿਪ ਟੈਸਟ ਸੀਰੀਜ਼, ਉਹਦੀ ਫੀਸ ਹੈਗੀ ਹੈ 6000 ਰੁਪਈਆ, ਤੇ ਵਿਦਆਊਟ ਮੈਂਟਰਸ਼ਿਪ ਦੀ ਗੱਲ ਕਰ ਲਈਏ, ਇਹਦੀ ਫੀਸ ਹੈਗੀ ਹੈ 4000 ਰੁਪਈਆ। ਸੋ ਜੇ ਤੁਹਾਡਾ ਪਲਾਨ ਹੈ ਇਸ ਟੈਸਟ ਸੀਰੀਜ਼ ਨੂੰ ਜੁਆਇਨ ਕਰਨ ਦਾ, ਤਾਂ ਤੁਸੀਂ ਇਹ ਦਿੱਤੇ ਹੋਏ ਨੰਬਰ ਉੱਤੇ ਕਾਲ ਕਰ ਸਕਦੇ ਹੋ, ਗੱਲਬਾਤ ਕਰ ਸਕਦੇ ਹੋ, ਪੁੱਛ ਸਕਦੇ ਹੋ ਟੈਸਟ ਸੀਰੀਜ਼ ਬਾਰੇ ਕੋਈ ਹੋਰ ਡਾਊਟ ਹੋਵੇ। ਸੋ ਸਾਡੀ ਟੀਮ ਤੁਹਾਨੂੰ ਪ੍ਰੋਪਰਲੀ ਗਾਈਡ ਜ਼ਰੂਰ ਕਰ ਦੂਗੀ। ਸੋ ਟੈਸਟ ਸੀਰੀਜ਼ ਬਹੁਤ ਜ਼ਰੂਰੀ ਹੈ, ਬੈਸਟ ਹੁੰਦੀ ਨੇ ਟੈਸਟ ਸੀਰੀਜ਼ ਆਪਣੇ ਵਾਲੀ। ਬਾਕੀ ਜਿੰਨੇ ਜ਼ਿਆਦਾ ਟੈਸਟ ਲਾਓਗੇ, ਤਿਆਰੀ ਓਨੀ ਵਧੀਆ ਹੁੰਦੀ ਹੈ। ਸੋ I hope ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ, ਲਾਈਕ ਜ਼ਰੂਰ ਕਰ ਦਿਓ। ਬਾਕੀ ਸਵੇਰੇ 9 ਵਜੇ ਆਪਣੀ ਕਰੰਟ ਅਫੇਅਰ ਦੀ ਕਲਾਸ ਹੁੰਦੀ ਹੈ ਇਸ YouTube channel ਦੇ ਉੱਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ, ਟਾਟਾ, ਸਤਿ ਸ਼੍ਰੀ ਅਕਾਲ ਜੀ।